ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀ ਪਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਬੱਚੀ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਨਗ ਦਿਖਾਵਾਂਗੇ, ਚਾਰ ਝੋਟੀਆਂ ਤੇ ਦੋ ਵਹਿੜਾਂ ਤੇ ਸਾਰੇ ਸੋਏ ਸਵਾਏ ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਆ ਭਾਜੀ ਗੁਰਸੇਵਕ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਹੁਣਾਂ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਜੋ ਭਾਜੀ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਜੀ,
ਤੇ ਹੋਰ ਠੀਕ ਠਾਕ ਪਰਿਵਾਰ?
ਸਭ ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਗੁਰਸੇਵਕ ਸਿੰਘ, ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਅਠਾਸੀ ਸੱਤ ਇੱਕੀ ਅਠਾਹਠ ਛੇ ਚੁਰਾਸੀ।
ਠੀਕ ਹੈ ਜੀ। ਅੱਜ ਨੀਲੀਆਂ ਨੀਲੀਆਂ ਕੀਤੀਆਂ।
ਅੱਜ ਵੀਰ ਜੀ ਬਾਰਡਰ ਏਰੀਏ ਦਾ ਲਿਆਂਦਾ ਮਾਲ ਲੱਭ ਕੇ, ਜਿਹਨੂੰ ਕਿ ਪਾਕਿਸਤਾਨ ਦੀ ਨੀਲੀ ਰਾਵੀ ਕਹਿ ਕੇ ਮੰਗਦੇ ਆ।
ਅੱਛਾ ਜੀ,
ਆਪਾਂ ਨੂੰ ਬੜਾ ਜ਼ਿਆਦਾ ਫੋਨ ਆਉਂਦਾ ਇੱਧਰ ਪਟਿਆਲਾ, ਕਪੂਰਥਲਾ, ਫਿਰੋਜ਼ਪੁਰ ਏਰੀਏ ਤੋਂ।
ਅੱਛਾ ਜੀ, ਠੀਕ ਹੈ ਜੀ।
ਉਧਰ ਮੰਗ ਬਹੁਤ ਹੈ ਨੀਲੀ ਦੀ, ਨੀਲੀ ਰਾਵੀ ਦੀ। ਇਹ ਤੁਹਾਨੂੰ ਪਤਾ ਵੀ ਆਪਣੇ ਇਲਾਕੇ 'ਚੋਂ ਹੀ ਮਿਲਦੀ ਆ।
ਤੇ ਚਲੋ ਹਾਂਜੀ ਹਾਂਜੀ,
ਹਰਿਆਣੇ ਵਾਲ ਤੇ ਇਹ ਬਰੀਡ ਤੇ ਜ਼ਿਆਦੀ ਐਡਾ ਤਿਆਰੀ ਨਹੀਂ ਕਰਦੇ। ਆਪਣੇ ਇੱਧਰ ਪਾਕਿਸਤਾਨ ਤੇ ਪਹਿਲਾ ਰਵਾ ਤਿਆਰ ਜਿਹੜਾ ਮਿਲ ਜਾਂਦਾ ਘਰਾਂ 'ਚ ਲੱਭਿਆ।
ਠੀਕ ਹੈ ਠੀਕ ਹੈ ਠੀਕ ਹੈ ਜੀ। ਮਸ਼ਹੂਰ ਆਪਣੇ ਨਾ ਇਹ।
ਹਾਂਜੀ,
ਤੇ ਬਾਈ ਜੀ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਦੂਜਾ ਸੂਆ ਜੇ, ਅੱਜ ਤੀਜੇ ਦਿਨ ਦੀ ਸੂਈ ਜੇ, ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਹੋਊ ਇਹਦੇ ਥੱਲੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਤੀਜੇ ਦਿਨ ਦੀ ਸੂਈ, ਥੱਲੇ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਸਟਾਰਟ ਆ। ਜੇ ਪੰਡਾਂ ਪਾਈਆਂ ਵਾ ਥੱਲੇ ਕਰਮਾਂ ਵਾਲੀ ਨੇ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ ਤੇ ਪਿਓਰ ਆ ਗਈ ਨੀਲੀ ਰਾਵੀ ਦੇ ਵਿੱਚ।
ਪਹਿਲਾਂ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਭਰਿਆ ਵੀਰ ਜੀ, ਆਪਾਂ ਹੁਣ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਦੀ ਗਰੰਟੀ ਦੇ ਘੱਲਾਂਗੇ।
ਅੱਛਾ ਜੀ,
ਸਿੰਗਲ ਹੱਡੀ, ਪਤਲੀ ਚਮੜੀ ਦੀ ਮੱਝ ਆ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਤੇਰਾਂ ਕਿਲੋ ਹੁਣ ਬੋੜਾ ਹੀ ਤਿਆਰ ਹੋਊਗਾ।
ਲਓ ਜੀ, ਪੰਦਰਾਂ ਲੀਟਰ ਜਿਹੜਾ ਪਹਿਲਾਂ ਨੇ ਭਰਿਆ ਤੇ ਪੰਦਰਾਂ ਸੋਲਾਂ ਲੀਟਰ ਬਾਈ ਹੋਣੀ ਕਹਿੰਦੇ ਵੀ ਹੁਣ ਵੀ ਗਰੰਟੀ ਤਾਂ ਆਪਾਂ ਘੱਲਾਂਗੇ। ਤੇ ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਬਹੁਤ ਹੀ ਸ਼ਾਨਦਾਰ ਆ ਲਿਆ ਤੇ ਚੱਡਾ ਵੀ ਅੱਖਾਂ ਵਾਲਾ ਜੇ। ਤੇ ਵੀਡੀਓ ਦੇ ਵਿੱਚ ਹੀ ਆਪਾਂ ਲਾਈਵ ਤੁਹਾਨੂੰ ਪਸਮਾ ਤੇ ਚਵਾ ਜਿਹੜਾ ਦਿਖਾ ਦੇਣਾ ਵਾ। ਤੇ ਜਵਾਕ ਕੀ ਜੇ ਪਿੱਛੇ ਦੇ?
ਇਹਦੇ ਮਗਰ ਕੱਟਾ ਜੀ ਵੀਰ ਜੀ,
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਦਿਖਾਉਂਦੇ ਆ ਲਾਗੇ ਤੋਂ ਕਾਫੀ ਆ ਗਈਆਂ ਵਾ। ਲਓ ਜੀ, ਚਵਾਈ ਚੈੱਕ ਕਰ ਸਕਦੇ ਤੁਸੀਂ ਅਗਲੇ ਥਣਾਂ ਦੀ, ਬਿਲਕੁਲ ਨਰਮ ਧਾਰ ਆ। ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਤੇ ਮੋਟਰ ਵਾਲਾ ਹੀ ਹਿਸਾਬ ਆ ਵੀ ਬਿਲਕੁਲ ਜਿਹੜੀ ਚਵਾਈ ਪੋਲੀ ਆ।
ਬਿਲਕੁਲ ਠੰਡੀ ਸੀ ਮੱਝ।
ਠੀਕ ਹੈ ਠੀਕ ਹੈ ਜੀ। ਤੇ ਲਓ ਜੀ, ਟੇਢਾ ਕੱਟ ਤੇ ਮਣਕੀ ਅੱਖ ਆ ਗਈ ਜੇ। ਤੇ ਬਾਈ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਭਾਵੇਂ ਇਹਦਾ ਇੱਕ ਸੱਤਰ, ਸੱਠ, ਡੇਢ ਪਾ ਦਈਏ, ਪਾਪਾ ਫਿਰ ਕੇ ਮਾਲ ਲਈਦਾ, ਭਾਅ ਨਾ ਲਈਦਾ।
ਹਾਂਜੀ,
ਇਹਦਾ ਇੱਕ ਪੈਂਤੀ ਮੁੱਲ ਵੀਰ ਜੀ,
ਅੱਛਾ ਜੀ। ਤੇ ਹਾਂ ਨਾ
ਇੱਕ ਤੀਹ ਦੀ ਦੇ ਦਾਂਗੇ ਵੀਰ ਜੀ।
ਇੱਕ ਤੀਹ ਦੀ।
ਦੋ ਹਜ਼ਾਰ ਰੁਪਇਆ ਹੋਰ ਮਾਨ ਕਰ ਦਾਂਗੇ, ਇੱਕ ਅਠਾਈ ਦੀ ਝੋਟੀ ਦੇ ਦਾਂਗੇ।
ਠੀਕ ਹੈ ਠੀਕ ਹੈ,
ਬਾਕੀ ਦੁੱਧ ਪੰਦਰਾਂ ਕਿਲੋ ਨਾ ਭਰੇ ਮੇਰੇ ਘਰ ਬੰਦੇ, ਵੱਧ ਅਗਲੀ ਸਾਂਭ ਅਗਲਾ ਭਾਵੇਂ ਵੀਹ ਕਿਲੋ ਚੋਲੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ। ਲਓ ਜੀ, ਇੱਕ ਲੱਖ ਅਠਾਈ ਹਜ਼ਾਰ ਦੀ ਪਿਓਰ ਨੀਲੀ ਰਾਵੀ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ। ਤੇ ਬਿਲਕੁਲ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਮੁੱਲ ਕੀਤਾ ਵਾ ਤੇ ਪੰਡਾਂ ਪਾਈਆਂ ਵਾ ਥੱਲੇ। ਤੇ ਬਾਈ ਜੀ ਦੂਜੇ ਨੰਬਰ ਵਾਲੀ ਫਿਰ ਕਿਵੇਂ ਨੀਲੀ ਰਾਵੀ ਆ ਗਈ?
ਇਹ ਵੀਰ ਜੀ ਪਹਿਲਾਂ ਕੱਟੀ ਜੇ, ਚਾਰ ਦੰਦ ਥੋੜੇ ਜਿਹੇ ਕੱਟੀ ਨੇ।
ਅੱਛਾ ਜੀ, ਠੀਕ ਹੈ ਜੀ।
ਐ ਨੂੰ ਖੜੋ ਇੱਧਰ।
ਲਓ ਜੀ, ਪਹਿਲਾ ਸੂਆ।
ਫੇਸ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦੀ ਬਾਕਮਾਲ ਝੋਟੀ ਦੀ ਆਈ ਹੈ।
ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਬਲੇਜ ਆ ਗਿਆ ਜੇ ਮੱਥੇ ਦੇ ਤੇ ਸਿੰਗ ਸਿੰਗ ਹੀ ਲੱਗਾ ਪਿਆ ਵਾ, ਨਿੱਘਾ ਨਿੱਘਾ ਜਿਹਾ ਸਿੰਗ ਆ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਸੂਲ ਤੱਕ ਜਿਹੜੀਆਂ ਨਿਸ਼ਾਨੀਆਂ ਕਵਰ ਕਰਨ ਦੀ ਹੈ ਕਰਮ ਵਾਲੀ। ਤੇ ਥਣ ਥੁਣ ਇਹਨੂੰ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ, ਚੌਵੇਂ ਪੈਰ ਧੋਤੇ ਆ।
ਇੱਕ ਇਹ ਵੀ ਵੀਰ ਜੀ ਕਹਿਣ ਵਾਲੀ ਗੱਲ ਨਹੀਂ, ਆਪਾਂ ਜੋ ਸੱਚਾਈ ਹੈ, ਚਾਰ ਦੰਦ ਤੇ ਚਾਰ ਹੀ ਹੋਏਗੀ, ਜੇ ਛਿੱਗੀ ਹੈ ਤੇ ਛਿੱਗੀ ਹੋਏਗੀ।
ਠੀਕ ਹੈ, ਠੀਕ ਹੈ। ਲਓ ਜੀ, ਚਾਰ ਦੰਦ। ਠੀਕ ਹੈ ਜੀ, ਠੀਕ ਹੈ।
ਹੋਰ ਕੀ ਹਾਲ ਆ?
ਲਓ ਜੀ, ਕੱਟੀ ਬਹੁਤ ਹੀ ਸੋਹਣੀ ਆ।
ਨਹੀਂ ਤਾਂ ਪਹਿਲਣਾ ਵੀਰ ਜੀ ਮਹੀਨਾ ਮਹੀਨਾ ਪਸਮਨ ਦੀ ਅਕਲ ਨਹੀਂ ਆਉਂਦੀ ਪਹਿਲਣਾ ਨੂੰ।
ਹਾਂਜੀ ਹਾਂਜੀ, ਪੈ ਜਾਂਦਾ ਫਰਕ।
ਪਹਿਲਣ ਕੱਟੀ ਨੇ ਮੇਰੇ ਘਰ ਸੂਈ, ਪਹਿਲੇ ਦਿਨ ਪੈਰ ਨਹੀਂ ਪੁੱਟਿਆ ਕਿਤੇ,
ਅੱਛਾ ਜੀ, ਠੀਕ ਹੈ। ਲਓ ਜੀ, ਥਣ ਥੁਣ ਇਹਦਾ ਵੀ ਨੋਕ ਵਾਲਾ ਲੱਗਾ ਪਿਆ ਵਾ, ਕੱਲਾ ਕੱਲਾ ਥਣ ਆ ਕਰਮ ਵਾਲੀ ਦੇ।
ਗਾਂ ਹੀ ਆ। ਛੱਡੋ ਜੀ,
ਤੇ ਇਹਦੇ ਪਿੱਛੇ ਜਵਾਕ ਕੀ ਜੇ?
ਇਹਦੇ ਪਿੱਛੇ ਕੱਟੀ ਏ।
ਠੀਕ ਆ ਜੀ, ਮੇਲ ਕਾ ਉਹ ਫੀਮੇਲ ਕਾਫ ਆ ਗਿਆ ਜਿਹਦੇ ਪਿੱਛੇ। ਤੇ ਸੀਮਨ ਜਿਹੜਾ ਕਿਸੇ ਨੇ ਚਲੋ।
ਇਹਨੂੰ ਵੀਰ ਜੀ ਅੱਜ ਚੌਥਾ ਦਿਨ ਸੂਈ ਨੂੰ ਹੋਏਗਾ, ਅੱਠ ਕਿਲੋ ਨੌ ਕਿਲੋ ਬੋਲਾ ਹੋਏਗਾ।
ਅੱਛਾ ਜੀ,
ਆਪਾਂ ਫੜਾ ਨਹੀਂ ਮਾਰਨੇ ਆ ਵੀ ਇਹ ਬਾਰਾਂ ਤੇਰਾਂ, ਪਹਿਲਾਂ ਸਟਾਰਟਿੰਗ ਝੋਟੀ ਥੱਲੇ ਅੱਠ ਨੌ ਕਿਲੋ, ਦਸ ਬਾਰਾਂ ਕਿਲੋ ਤੋਂ ਪਲੱਸ ਹੀ ਦੁੱਧ, ਬਾਰਾਂ ਕਿਲੋ ਦੁੱਧ ਝੋਟੀ ਭਰ ਦੇਗੀ ਜਾਤ ਨਸਲ ਵਾਲੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਜੋ ਬਾਈ ਕਹਿੰਦਾ ਕਿ ਸੱਚ ਉਹੀ ਦੱਸਿਆ ਵਾ। ਅੱਠ ਤੋਂ ਨੌ ਲੀਟਰ ਜਿਹੜਾ ਬੌਲਾ ਸਟਾਰਟ ਆ। ਤੇ ਚਵਾਈ ਚਵੀ ਇਹਦੀ ਵੀ ਇੱਕ ਨੰਬਰ ਆ, ਬਿਲਕੁਲ ਹੀ ਗੋਲ ਧਾਰ ਆ। ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ, ਇਹ ਵੀ ਬਿਲਕੁਲ ਹੀ ਜਿਹੜੀ ਆ ਸਾਫ਼ ਧਾਰਾਂ ਵਾ। ਠੀਕ ਹੈ ਬਾਈ ਜੀ।
ਬਾਕੀ ਠੰਡੀ ਸੀਲ ਕੱਟੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੀ। ਚਲੋ ਸੀਲ ਸਲੱਗ ਨਿਕਲੀ ਆ ਪਹਿਲਣ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਭਾਵੇਂ ਇੱਕ ਤੀਹ ਇੱਕ ਪੈਂਤੀ ਪਾ ਦਈਏ, ਇੱਕ ਪੰਦਰਾਂ ਦੀ ਝੋਟੀ ਦੇ ਦਾਂਗੇ ਜੀ, ਇੱਕ ਬਾਰਾਂ ਦੀ ਝੋਟੀ ਦੇ ਦਾਂਗੇ ਬਾਈ ਜੀ।
ਹਾਂਜੀ, ਹੋਰ ਕਰ ਦਈਏ ਥੋੜਾ ਬਹੁਤਾ। ਠੀਕ
ਬਾਕੀ ਲਾਕਾ ਫਿਰ ਕਹੋਗੇ ਫਿਰ ਲੈ ਡੇਢ ਲੱਖ ਤੋਂ ਝੋਟੀ ਜਿਹੜੀ ਚੌਗੀ ਪਹਿਲਣ ਕੱਟੀ ਜਿਹੜੀ ਨੀਲੀ ਦੀ ਉਹ ਨਹੀਂ ਆਉਂਦੀ, ਫੁੱਲ ਵਜਨ ਆ, ਪੂਰਾ ਕੱਦ ਕਾਠੀ ਪੂਰੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਵੀ ਚੰਗਾ ਵਾ ਤੇ ਹੈ ਵੀ ਸੀਲ ਸਲੱਗ ਆ। ਤੇ ਇੱਕ ਲੱਖ ਬਾਰਾਂ ਹਜ਼ਾਰ ਦੀ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ। ਤੇ ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਝੋਟੀ?
ਵੀਰ ਜੀ ਇਹ ਵੀ ਦੂਜਾ ਸੂਆ ਨੀਲੀ ਚ ਆਉਂਦੀ ਜੇ,
ਠੀਕ ਹੈ ਜੀ। ਲਓ ਜੀ, ਸਾਰੀਆਂ ਆਪਾਂ ਨੀਲੀ ਦੇ ਵਿੱਚ ਦਿਖਾਉਣੀਆਂ ਤੁਹਾਨੂੰ।
ਇਹਦੀ ਫੇਸ ਕੁਆਲਿਟੀ ਕਰੋ
ਕਰੋ ਜੀ ਫੇਸ ਕੁਆਲਿਟੀ ਚੈੱਕ। ਨਹੀਂ ਤਾਂ ਸਿੰਗ ਸੁੰਗ ਜਿਹੜਾ ਇਹਨੂੰ ਵੀ ਚੰਗਾ ਲੱਗਾ ਵਾ, ਹਵਾਨੇ ਤੇ ਵੀ ਡੱਬ ਡੁੱਬ ਆ ਗਏ ਆ। ਇੱਕੋ ਬਾਈ ਜੀ ਕਿੱਦਾਂ ਜੀ, ਕਿੰਨਾ ਦੁੱਧ ਆ?
ਵੀਰ ਜੀ। ਇਹ ਵੀ ਤਿੰਨਾਂ ਦਿਨਾਂ ਦੀ ਸੂਈ ਜੇ, ਜਿਹੜਾ ਅੱਠ ਨੌ ਕਿਲੋ ਬੋਲਾ ਹੋਊਗਾ, ਸੱਚਾਈ ਆ, ਕਹਿਣ ਨੂੰ ਭਾਵੇਂ ਬਾਰਾਂ ਕਿਲੋ ਕਹਿ ਦਈਏ।
ਅੱਛਾ ਜੀ, ਹਾਂ, ਅੱਛਾ ਜੀ, ਠੀਕ ਹੈ। ਲਓ ਜੀ, ਇਹਦੇ ਕੋਲ ਵੀ ਅੱਠ ਨੌ ਲੀਟਰ ਤੇ ਹਵਾਨੇ ਤੇ ਵੀ ਜਿਹੜੇ ਡੱਬ ਆ ਗਏ ਯਾਰ। ਚੱਡਾ ਇਹਦਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਤੇ ਥਣ ਤੁਸੀਂ ਚੈੱਕ ਕਰ ਸਕਦੇ ਜੇ, ਗਿੱਠੋਂ ਬਾਹਰ ਜਿਹਾ ਲੱਗਾ ਵਾ ਕਰਮ ਵਾਲੀ ਨੂੰ।
ਚੱਲ ਪੁੱਤ, ਜਵਾਕ ਬੁਰਾ ਹੀ ਇਹਦੇ ਪਿੱਛੇ।
ਕਰੋ ਜੀ ਚੈੱਕ ਹਵਾਨੇ ਹਵੂਨੇ।
ਇਹਦੇ ਪਿੱਛੇ ਬੂਰਾ ਕੱਟਾ ਜੇ,
ਕਟਾ ਗਿਆ।
ਨੀਲੀ ਰਾਵੀ ਦਾ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਆ ਗਿਆ ਜੀ ਨੀਲਾ ਪੂਰਾ ਮੇਲ ਕਾਫ। ਇਹ ਸਾਰੀ ਗੱਲ ਸੀਮਨ ਦੇ ਸਿਰ ਤੇ ਹੁਣ ਉਹ ਨੀਲੀ ਨੂੰ ਉਹਨਾਂ ਭਰਾਤਾ ਕਾਲਾ ਹਨਾ। ਇਹ ਡਾਕਟਰਾਂ ਦੇ ਵੀ ਥੋੜਾ ਬਹੁਤਾ ਹੋ ਜਾਂਦਾ ਹੱਥ।
ਹੂੰ।
ਹੈ ਨੀਲੀ ਦਾ ਕੱਪ।
ਨਹੀਂ, ਇਹ ਉਹ ਵਾਲਾ ਪਰਲਾ।
ਹਾਂ, ਇਹਦਾ ਪਿਓਰ ਨੀਲੀ ਦਾ ਕੱਪ ਹੈ, ਹੈ ਬੂਰਾ।
ਹਾਂਜੀ ਹਾਂਜੀ। ਤੁਸੀਂ ਸਾਰਿਆਂ ਦੀ ਆਪਾਂ ਤੁਹਾਨੂੰ ਲਾਈਵ ਧਾਰਾਂ ਧੁਰਾਂ ਮਾਰ ਕੇ ਵੀਡੀਓ ਦੇ ਵਿੱਚ ਹੀ ਦਿਖਾ ਦੇਣੀਆਂ ਵਾ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜੇ, ਇਹ ਵੀ ਬਿਲਕੁਲ ਜਿਹੜੀਆਂ ਸਾਫ਼ ਧਾਰਾਂ ਵਾ ਤੇ ਗੋਲ ਧਾਰ ਆ। ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਇਹਦੀ। ਠੀਕ ਹੈ ਭਾਜੀ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਭਾਜੀ ਭਾਵੇਂ ਇੱਕ ਵੀ ਕਰ ਲਈਏ, ਇੱਕ ਦਸ ਕਰ ਦਈਏ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਹੋਰ ਕਰ ਦਈਏ ਥੋੜੇ ਬਹੁਤੇ।
ਬਾਨਵੇਂ ਹਜ਼ਾਰ ਦੀ ਹਾਂ ਨਾ ਲਾਸਟ ਝੋਟੀ ਦੇ ਦਾਂਗੇ ਭਾਜੀ, ਛੋੜ ਹੀ ਹੋਏਗੀ ਦੋ ਸੌ ਰੁਪਏ।
ਠੀਕ ਹੈ, ਠੀਕ ਹੈ। ਲਓ ਜੀ, ਬਾਨਵੇਂ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ ਝੋਟੀ ਤੇ ਕੱਦ ਕਾਠ ਵੀ ਚਲੋ ਚੰਗਾ ਆ ਗਿਆ ਵਾ ਤੇ ਮਿਲਕ ਰਿਕਾਰਡ ਵੀ ਚੰਗਾ ਵਾ। ਤੇ ਚੌਥੇ ਨੰਬਰ ਤੇ ਭਾਜੀ ਕਿਵੇਂ ਝੋਟੀ?
ਚੌਥੇ ਨੰਬਰ ਤੇ ਦੂਜਾ ਸੂਆ, ਮੋਹਰਾਂ ਦੀ ਕੱਟੀ ਹੈ, ਆਉਂਦੀ ਇਹ ਵੀ ਨੀਲੀ ਜਿਹੀ ਆ ਥੋੜੀ ਥੋੜੀ।
ਹਾਂਜੀ,
ਤੇ ਦੂਜਾ ਸੂਆ ਜੇ, ਇਹ ਹਫਤਾ ਲੈਂਦੀ ਹੈ ਜੇ, ਹਫਤਾ ਲੈ ਜੇ, ਪੰਜ ਦਿਨ ਲੈ ਜੇ,
ਠੀਕ ਠੀਕ ਹੈ, ਠੀਕ ਹੈ ਜੀ। ਲਓ ਜੀ, ਦੂਜਾ ਸੂਆ ਸੂ ਵੀ ਕਰਮਾਂ ਵਾਲੀ ਤੇ ਇਹ ਵੀ ਨੀਲੀ ਦੇ ਵਿੱਚ ਪੱਖ ਰੱਖਦੀ ਆ ਤੇ ਹਵਾਨੇ ਤੇ ਇਹਦੇ ਵੀ ਡੱਬ ਜੇ ਆ ਗਿਆ ਵਾ। ਤੇ ਹਫਤਾ ਕੱਢਦੀ।
ਹਫਤਾ ਕਰਦੀ ਹੈ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵਿੱਚ ਦਸ ਬਾਰਾਂ ਕਿਲੋ ਰਮਾਨਾ ਭਰੀ ਜਾਏਗੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਦਸ ਬਾਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ ਕਰਮ ਵਾਲੀ।
ਸਫਾਈਆਂ ਬਹੁਤ ਜ਼ਿਆਦੀਆਂ, ਸਿੰਗ ਦੀਆਂ ਬਹੁਤ ਸਫਾਈਆਂ।
ਲਓ ਜੀ, ਫੇਸ ਕੁਆਲਿਟੀ ਦੇ ਸਿੰਗ ਸੁੰਗ ਚੈੱਕ ਕਰਾ ਦਿੰਦੇ ਆ ਤੁਹਾਨੂੰ ਆਪਾਂ। ਜਾਣ ਤੋਂ ਜਾਣ।
ਲੈ ਜਾ, ਲੈ ਜਾ।
ਤੇ ਬਾਕੀ ਥਣਾਂ ਦਾ ਸਾਈਜ਼ ਕਿਹਾ ਵਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਇਹਨੂੰ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਇਹ ਵੀ ਕੋਈ ਚਲੋ ਸਾਂਭਣ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ। ਤੇ ਇਹਦਾ ਬਾਈ ਜੀ ਮੁੱਲ ਫਿਰ
ਵੀ ਜੀ ਮੁੱਲ ਭਾਵੇਂ ਨੱਬੇ ਕਰ ਲਈਏ, ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ। ਅੱਸੀ ਹਜ਼ਾਰ ਦੀ ਵੀ ਜੀ ਲਾਸਟ ਹਾਂ ਨਾ ਝੋਟੀ ਦੇ ਦਾਂਗੇ।
ਇਹ ਕਰ ਦਈਏ। ਠੀਕ ਹੈ। ਲਓ ਜੀ, ਅੱਸੀ ਹਜ਼ਾਰ ਦੀ ਗੱਭਣ ਤਿਆਰ।
ਜੇ ਕੋਈ ਵੀਰ ਭਰਾ ਆਣ ਕੇ ਆਪਣੀ ਸਾਂਭ ਸਕਦਾ, ਹੋਰ ਥੋੜਾ ਬਹੁਤਾ ਜਿੰਨਾ ਮਾਣ ਹੋਏਗਾ ਮੈਂ ਕਰ ਦਾਂਗਾ।
ਠੀਕ ਹੈ। ਲਓ ਜੀ, ਮੌਕੇ ਤੇ ਹੋਰ ਵੀ ਮਾਣ ਤਾਣ ਬਾਈ ਵੱਲੋਂ ਕੀ ਕਰ ਦਿੱਤਾ ਜਾਊਗਾ, ਬਿਲਕੁਲ ਜਿਹੜਾ ਜਾਇਜ਼ ਮੁੱਲ ਹੁੰਦਾ ਬਾਈ ਉਹਨਾਂ ਦਾ। ਤੇ ਆ ਗਈ ਅੱਗੇ ਪੰਜਵੇਂ ਨੰਬਰ ਤੇ ਵੈੜ। ਬਾਈ ਜੀ ਦੱਸਿਓ ਵੈੜ ਦੇ ਬਾਰੇ।
ਖੋਲੋ ਬਈ, ਇਹ ਸਾਹੀਵਾਲ ਕ੍ਰਾਸ ਜੀ ਵੀਰ ਜੀ, ਦੂਜਾ ਸੂਆ ਜੇ,
ਅੱਛਾ ਜੀ, ਇਹ ਅੱਛਾ ਜੀ,
ਅੱਜ ਦੋ ਵਜੇ ਸੂਈ ਜੇ। ਸਵੇਰੇ ਕੋਈ ਚਾਰ ਕੁ ਲੀਟਰ ਬੋਲਾ ਸਾਫ ਕੀਤਾ ਹੋਊਗਾ, ਬੱਚੇ ਨੂੰ ਪਿਆ ਕੇ, ਜ਼ਿਆਦਾ ਨਹੀਂ ਪਿਆ, ਚਾਰ ਪੰਜ ਲੀਟਰ ਦੇ ਲਾਗੇ ਬੰਨੇ ਬੱਚੇ ਦਾ ਪਾ ਕੇ ਚੋਇਆ ਹੋਏਗਾ।
ਠੀਕ ਹੈ, ਠੀਕ ਹੈ। ਲਓ ਜੀ, ਸਾਹੀਵਾਲ ਦੇ ਵਿੱਚ ਆ ਗਈ ਆ। ਤੇ ਇਹ ਦੁੱਧ ਕਿੰਨੇ ਕਾਲੀ ਚ ਭਲਾ ਵੈਸੇ?
ਬੱਚੇ ਤੇ ਲੈ ਜਾ, ਬੱਚੇ ਬੱਚੇ ਤੇ ਵੀਰ ਜੀ ਪਹਿਲਾਂ ਨਾ ਦੇ ਸੋਲਾਂ ਸਤਾਰਾਂ ਕਿਲੋ ਦੁੱਧ ਭਰਦੇ ਰਹੀ, ਘਰ ਦੀ ਮੱਝਾਂ, ਗਾਂ ਨਹੀਂ ਮੱਝ ਹੈ।
ਧਿਆਨ ਨਾਲ ਵੀਰ, ਧਿਆਨ।
ਬਿਲਕੁਲ ਬਿਲਕੁਲ ਜੀ। ਚਲੋ ਸਾਈਡ ਕੁਆਲਿਟੀ ਵੀ ਇਹਦੀ ਚੰਗੀ ਆ ਤੇ ਥਣ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਨਾ, ਨੋਕ ਵਾਲਾ ਥਣ ਤੇ ਕੱਲਾ ਕੱਲਾ ਥਣ ਆ। ਤੇ ਚਲੋ ਕੋਈ ਵੀਰ ਭਰਾ ਇਹ ਵੀ ਸੇਵਾ ਵਾਲਾ ਲਊਗਾ, ਦੁੱਧ ਚੰਗਾ ਕੱਢੀ ਜਾਊਗੀ। ਪਹਿਲਾਂ ਦਾ ਹੀ ਕੋਈ ਪੰਦਰਾਂ ਸੋਲਾਂ ਲੀਟਰ ਮਿਲਕ ਰਿਕਾਰਡ ਆ। ਤੇ ਬਾਕੀ ਚਲੋ ਪੰਡਾਂ ਪੁੰਡਾਂ ਪਾਈਆਂ ਹਿਸਾਬ ਨਾਲ ਥੱਲੇ।
ਚੋਣ ਚਾਣ ਬੜੀ ਪੋਲੀ ਹੈ
ਤੇ ਇਹਦਾ ਬਾਈ ਜੀ ਕੀ ਕਰਨਾ ਮੁੱਲ?
ਵੀਰ ਜੀ। ਮੁੱਲ ਜੋ ਮਰਜ਼ੀ ਕਰ ਦਈਏ, ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਹਾਂਜੀ, ਅੜਤਾਲੀ ਦੀ ਹੋਰ ਕਰ ਦਈਏ ਥੋੜਾ ਬਹੁਤਾ।
ਵੀਰ ਜੀ ਹਜ਼ਾਰ ਛੱਡ ਦਾਂਗੇ, ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ। ਲਓ ਜੀ, ਸੰਤਾਲੀ ਹਜ਼ਾਰ ਦੀ ਤੇ ਬਿਲਕੁਲ ਜਿਹੜਾ ਜਾਇਜ਼ ਮੁੱਲ ਆ ਸਾਹੀਵਾਲ ਵਿੱਚ ਆ। ਤੇ ਬਾਕੀ ਚੋਣ ਚਾਣ ਠੰਡੀ ਆ।
ਬਿਲਕੁਲ ਠੰਡੀ ਵੀਰ ਜੀ,
ਠੀਕ ਹੈ। ਲਓ ਜੀ, ਸੀਲ ਸਲੱਗ ਤੇ ਜਵਾਕ ਕੀ ਜੇ ਸੱਚ?
ਜਵਾਕ ਵੱਛੀ ਵੀਰ ਜੀ ਮਗਰ।
ਲਓ ਜੀ, ਫੀਮੇਲ ਕਾਫ ਆ ਗਿਆ ਜੀ, ਬਿਲਕੁਲ ਹੀ ਅਜੇ ਤਾਜ਼ਾ ਵਾ, ਗਿੱਲਾ ਨਾੜੂ ਆ।
ਖੋਲ ਦੇ ਬਈ।
ਤੇ ਛੇਵੇਂ ਨੰਬਰ ਤੇ ਭਾਜੀ ਕਿਵੇਂ ਵੈੜ?
ਦੂਜਾ ਸੂਆ ਜੇ, ਜਰਸੀ ਕਰਾਓ ਜੀ।
ਠੀਕ ਹੈ। ਲਓ ਜੀ, ਜਰਸੀ ਕ੍ਰਾਸ ਆ ਗਈ ਆ।
ਇਹਨੂੰ ਅੱਜ ਚੌਥਾ ਦਿਨ ਜੇ ਸੂਈ ਨੂੰ, ਬਾਰਾਂ ਲੀਟਰ ਬੋਲਾ ਇਹ ਥੱਲੇ ਤਿਆਰ ਹੋਏਗਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਜਿਹੜਾ ਬੌਲਾ ਇਹਦੇ ਕੋਲ ਤਿਆਰ ਆ ਤੇ ਚੌਥੇ ਡੰਗ ਦੀ ਸੂਈ ਆ। ਤੇ ਥਣ ਥੁਣ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਤੇ ਹੈ ਵੀ ਚਲੋ ਕ੍ਰਾਸ ਵਿੱਚ, ਨਾ ਇਹਨੂੰ ਕੋਈ ਗਰਮੀ ਦੀ ਨਾ ਕੋਈ ਠੰਡ ਦੀ ਪਰਵਾਹ। ਤੇ ਇਹ ਵੀ ਕੋਈ ਚਲੋ ਵੀਰ ਭਰਾ ਸੇਵਾ ਵਾਲਾ ਲੈ ਜੂਗੇ।
ਹਵਾਨੇ ਦੇ ਨਾੜਾਂ ਨੂੜਾਂ ਮਿਲਕ ਵੈਨ ਇਹਦੀ ਵੀ ਚੰਗੀ ਚੱਲਦੀ ਆ, ਦੁੱਧ ਦੁੱਧ ਨਹੀਂ।
ਹਾਂਜੀ ਹਾਂਜੀ, ਤੇ ਚਲੋ ਦੁੱਧ ਚੰਗਾ ਕੱਢੀ ਜਾਣਾ। ਬਾਕੀ ਹਵਾਨੇ ਤੇ ਵੀ ਨਾੜਾਂ ਨੂੜਾਂ ਆ ਗਈਆਂ ਵਾ, ਤੇ ਥਣ ਗੁੱਲ ਵੀ ਜਿਹੜਾ ਚੰਗਾ ਲੱਗਾ ਵਾ। ਇਹਦੇ ਪਿੱਛੇ ਜਵਾਕ ਭਾਜੀ?
ਇਹਦੇ ਪਿੱਛੇ ਬੱਚਾ ਜੀ।
ਲਓ ਜੀ, ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਭਾਵੇਂ ਸੱਠ ਕਰ ਲਈਏ, ਪਚਵੰਜਾ ਕਰ ਲਈਏ, ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੰਜਾਹ ਦੀ ਕਰ ਦਈਏ ਮੈਂ।
ਹਾਂਜੀ, ਦੋ ਹਜ਼ਾਰ ਮਾਨ ਕਰ ਦਾਂਗੇ ਜੀ, ਅੜਤਾਲੀ ਹਜ਼ਾਰ ਦੀ ਵੀ ਦੇ ਦਾਂਗੇ, ਸੰਤਾਲੀ ਦੀ ਦੇ ਦਾਂਗੇ, ਬਰਾਬਰ ਦੋਵਾਂ ਦਾ ਇੱਕੋ ਰੇਟ ਜੀ।
ਠੀਕ ਆ। ਲਓ ਜੀ, ਇਹ ਸੰਤਾਲੀ ਹਜ਼ਾਰ ਦਾ ਜੇ ਕੋਈ ਜੋੜਾ ਲੈ ਜੇ ਤੇ।
ਵੀਰ ਜੀ ਜੋੜਾ ਲੈ ਜਾਏਗਾ ਤਾਂ ਹੋਰ ਮਾਨ ਤਾਨ ਕਰ ਦਾਂਗੇ,
ਠੀਕ
ਨੱਬੇ ਦਾ ਕਰਦੀ ਹੈ ਨਾ।
ਨੱਬੇ ਦਾ ਜੋੜਾ ਦੇ ਦਾਂਗੇ ਵੀਰ ਜੀ।
ਠੀਕ ਆ। ਲਓ ਜੀ ਜੋੜਾ,
ਨੱਬੇ ਪਰ ਦੋ ਸੌ ਰੁਪਇਆ ਛੋੜ ਹੋਊਗੀ ਦੋਵਾਂ ਚ ਨੱਬੇ ਹਜ਼ਾਰ ਚੋਂ।
ਠੀਕ ਹੈ ਠੀਕ ਹੈ। ਲਓ ਜੇ ਕਿਸੇ ਵੀਰ ਭਰਾ ਜੋੜਾ ਫਿੱਟ ਆਉਂਦਾ ਤੇ ਨੱਬੇ ਹਜ਼ਾਰ ਚੋਂ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋੜ ਹੀ ਕਰਾਂਗੇ। ਬਿਲਕੁਲ ਲੈਣ ਦੇਣ ਵਾਲਾ ਮੁੱਲ ਪਾਇਆ ਬਾਈ ਉਹਨਾਂ ਨੇ, ਤੇ ਰੇਟ ਬਿਲਕੁਲ ਇਹਨਾਂ ਦੇ ਜਾਇਜ਼ ਹੁੰਦੇ ਆ ਬਾਈ ਉਹਨਾਂ ਦੇ, ਤੇ ਪਸ਼ੂ ਚੰਗੇ ਹੁੰਦੇ ਆ। ਤੇ ਕਹਿਣਾ ਬਾਈ ਜੀ ਕੁਝ?
ਵੀਰ ਜੀ ਆਪਣੀ ਸੱਜਰ ਪਸ਼ੂ ਦੀ ਚਵਾਈ ਆਪਾਂ ਤੁਹਾਨੂੰ ਪਾਸ ਕਰਾ ਦੀ, ਧਾਰਾਂ ਪਾਸ ਕਰਾ ਦੀ। ਜੇ ਕਿਸੇ ਵੀਰ ਭਰਾ ਨੂੰ ਦੂਰੋਂ ਲੈਣੀ ਆ, ਰਹਿਣ ਬਸੇਰੇ ਦਾ ਆਪਣੇ ਕੋਲ ਥਾਂ ਹੈਗਾ, ਦੋ ਟਾਈਮ ਆਪਣੀ ਤਸੱਲੀ ਕਰਕੇ ਚੋਜੇ।
ਹਾਂਜੀ ਹਾਂਜੀ ਹਾਂਜੀ,
ਆਪਾਂ ਦਸ ਆ ਤੇ ਦਸ ਦੱਸਿਆ, ਅੱਠ ਆ ਤਾਂ ਅੱਠ ਦੱਸਿਆ, ਤੇਰਾਂ ਤੇ ਤੇਰਾਂ ਦੱਸਿਆ, ਜਿੰਨਾ ਦੁੱਧ ਹੋਏਗਾ ਓਨਾ ਦੱਸਣਾ।
ਠੀਕ ਹੈ ਠੀਕ ਹੈ ਜੀ।
ਇਹ ਨਹੀਂ ਵੀ ਟਾਈਮ ਲਾ ਕੇ ਆਪਾਂ ਪੰਦਰਾਂ ਦੱਸ ਦਈਏ, ਵੀਹ ਦੱਸ ਦਈਏ, ਅਗਲੇ ਦੇ ਘਰ ਜਾ ਕੇ ਜੇ ਅੱਠ ਕਿਲੋ ਝੋਟੀ ਥੱਲੇ ਦੁੱਧ ਆ ਤਾਂ ਅੱਠ ਨੌ ਹੀ ਦੱਸਿਆ, ਉਹਦੇ ਥੱਲੇ ਵੀ ਅੱਠ ਨੌ ਬੋੜਾ ਤਾਂ ਅੱਠ ਨੌ ਹੀ ਦੱਸਿਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਬਾਈ ਦੀ ਹਰ ਵਾਰੀ ਇਹੋ ਬੇਨਤੀ ਹੁੰਦੀ ਹੈ ਵੀਡੀਓ ਦੇ ਵਿੱਚ, ਜੋ ਕਿਹਾ ਉਹੀ ਨਿਕਲੂਗਾ। ਬਾਕੀ ਚਲੋ ਅੱਜ ਤੱਕ ਕੋਈ ਆਪਾਂ ਨੂੰ ਵੀ ਇਹਨਾਂ ਦਾ ਕੋਈ ਲਾਂਭਾ ਨਹੀਂ ਆਇਆ, ਬਿਲਕੁਲ ਜਾਇਜ਼ ਮੁੱਲ ਤੇ ਪਸ਼ੂ ਚੰਗੇ ਹੁੰਦੇ ਬਾਈ ਉਹਨਾਂ ਦੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।